ਸਾਤ ਬੀਜ ਨੂੰ ਮੋਜੇ ਘੜੂ ਤਾਰਿਆ ਸੀ ਸਰ ਇਹਦੇ ਦੋ ਵਰੀ ਕਾਰੇ ਅਸੀਂ ਰੇ ਲਿٹے ਹੀ ਹੱਥ ਪੈਰ ਜੋੜੇ ਸੀਗੇ ਕੋ ਪੁੱਤ ਕੋ ਕਹਿਣਾ ਮੰਜਾ ਮੰਜਾ ਇਹ ਦਿੱਤ ਨੇ ਇਸੇ ਇੱਕ ਆਟ ਕੀਤੇ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪੀਂ ਰਹੀ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਕਰਨਾ ਆਪਣੇ ਨਾਲ ਚੁੰਮ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਪਾ ਕੁਝ ਦੇਣਾ ਚਾਹੁੰਦੇ ਹਾਂ ਕੌਣ ਆਪਣੀ ਪ੍ਰੇਤਨ ਕਿ ਮੈਂ ਨੂੰ ਰੇ ਰੱਤ ਜੋੜੇ ਮੈਂ ਆ ਪੁੱਤ ਲੈਣਾ ਇਹਦੇ ਤੋਂ ਇੱਕ ਡੇਢ ਮਹੀਨਾ ਮੈਂ ਕਹਿੰਦਾ ਮੇਰੇ ਦਫ਼ਤਰ ਤੱਕ ਵੀ ਪਤਾ ਨਾ ਕੋਈ ਨਾ ਤੇ ਛਾਲ ਮਾਰਨ ਗਿਆ ਮੈਂ ਖੁਦ ਸਮਝ ਗਿਆ ਮੈਂ ਕਿ ਪਤਾ ਡਾਰੀ ਜਾਂ ਪਰ ਉਹ ਦੇਖਦਾ ਫਿਰ ਕੀ ਹੋਇਆ ਫਿਰ ਜਦ ਮੈਂ ਉਧਰ ਆਇਆ ਮੈਂ ਕਿਹਾ ਪੁੱਤਾ ਆ ਕੀ ਕਰ ਰਿਹਾ ਕੀਤਾ ਕਹਿੰਦੀ ਮੈਂ ਕਰਨੇ ਕਰਨਾ ਜੋ ਤੁਹਾਡੇ ਤੋਂ ਲੱਗ ਕਿਹੜੀ ਨਹਿਰ ਸਟੇ ਗਰੀ ਮੈਂ ਆਪਣਾ ਮੋਗਾ ਰੋਪੇ ਪਾਸੇ ਹਸਪੀਟਲ ਵੀ ਤਾਂ ਕਿਵੇਂ ਸਟੇ ਕੋਈ ਆਫਿਸ ਵੀ ਬੰਨੇ ਹਾਂ ਤੇ ਹਾਂ ਨਾ ਆਪੇ ਦਾ ਰਸ ਕੀ ਕੰਮ ਇਹਦਾ ਗੇ ਪਿਆ ਸੀ ਫਿਰ ਇੱਕ ਆ ਮਗਾ ਦੋ ਕੀਤਾ ਦਸੀ

ਪ੍ਰੀਤ ਬਾਏ ਬਾਏ ਪ੍ਰੀਤ ਬਾਏ ਬਾਏ ਆ ਜਾਂ ਪ੍ਰੀਤ ਸਸੇ ਸੱਟਦੀ ਹੈ ਦੋਵਾਂ ਜੀਆਂ ਨੇ ਪ੍ਰੀਤ ਰਾਣੀ ਜਾਣ ਦੇ ਮਾਂ ਮੰਨੇ ਪ੍ਰੀਤ ਕਿਉਂ ਕੀਤਾ ਇਹਨੇ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਰਾਣੀ ਮੈਂ ਵੀ ਚੱਲੇ ਤੂੰ ਦੂਜਿਆਂ ਦੀ ਸਾਂਭਣੀ ਆ ਚੱਲ ਸਤ ਜਾਨੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਸਤ ਜਾਨੀ ਮੈਰੀ ਜਲਦੀ ਉਹਦੇ ਨਾਲ ਕਿਤੇ ਗਈ ਜਲਦੀ ਕੋੜੀ ਪ੍ਰੇਤ ਜਾਨੀ ਸੱਚੇ ਪ੍ਰੇਤ ਦਾੜੀ ਲਾਲਾ ਰਾਏ ਨਾਲ ਫੋਨ ਆਏ ਪ੍ਰੇਤ ਆ ਵੇ ਲੋਕੀ ਅੰਤ ਮਾੜਾ ਫੋਨ ਦਿੱਤਾ ਸਾਡਾ ਅੰਤ ਮਾੜਾ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤੇ ਇੰਨੇ ਕਾਲੇ ਕਰਾਏ ਨੇ ਮਾਰ ਕੇ ਪਰੇ ਕੀਤੀ ਕਿਉਂਕਿ ਅਸੀਂ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਕੀਤਾ ਸੀਗਾ ਇੱਕ ਰੀ ਨਹੀਂ ਦੋ ਰੀ ਨਹੀਂ ਕੀਤੀ ਰੀ ਨੇ ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਰੇ ਸ਼ੇਅਰ ਕਰੀਤ ਡੈਡੀ ਮੈਨੂੰ ਦੱਸ ਕਿਉਂ ਮੋਢੇ ਕੱਢ ਉਤਾਰਿਆ ਸਰਿੰਦੀ ਦੋਵਰੀ ਕਰੇ ਅਸੀਂ ਦੇ ਲਿੱਟੇ ਹੀ ਹੱਥਾਂ ਤੇ ਜੋੜੇ ਸੀਗੇ ਪੁੱਤ ਨੂੰ ਕੋ ਕਹਿਣਾ ਮਾਰ ਜਾਂ ਮਾਰ ਜਾਂ ਇਹ ਦਿੱਨੇ ਸੀ ਇੱਕ ਆਦਕੀਤਾ ਮੇਰੀ ਨਿੱਕੀ ਕੁੜੀ ਨੇ ਆ ਕੇ ਦੱਸਿਆ ਮੈਂ ਦਫ਼ਤਰੋਂ ਆ ਕੇ ਬੰਦ ਕਰਕੇ ਘਰੇ ਪਾਣੀ ਪਿਆ ਨਿੱਕੀ ਕੁੜੀ ਨੇ ਕਹਿੰਦੀ ਪਾਪਾ ਆ ਗਰਨਾ ਆਪਣੇ ਨਾਲ ਚੁੰਦੀ ਕੀ ਦੱਸਿਆ ਕੁੜੀ ਨੇ ਕਹਿੰਦੀ ਪਾਪਾ ਪਾਲ ਕੁਝ ਦੇਣਾ ਚਾਹੁੰਦੇ ਕੋਣ ਆਪਣੀ ਪ੍ਰੇਤਨ ਜਿਨਾ ਨੂੰ ਫੇਰ ਹੱਥ ਜੋੜੇ ਮੈਂ ਆਹ ਕੁੱਤ ਰੇਲਾ ਇਹਦੇ ਤੋਂ 1.5 ਮਹੀਨਾ ਮੱਕ ਲੂ ਮੇਰੇ ਦਫ਼ਤਰ ਤੱਕ ਵੀ ਪਤਾ ਮੈਂ ਆਪ ਵੀ ਨਹਿਤੀ ਛਾਲ ਮਾਰਨ ਗਏ ਮੈਂ ਆਹ ਕੁੱਤ ਸਮਝ ਗਿਆ ਮੈਂ ਕੀ ਕੁੱਤਾ ਡਾਰੀ ਜਾਂਦਾ ਪਰ ਉਹ ਮੇਰੇ ਡਰ ਫਿਰ ਕੀ ਹੋਇਆ ਫਿਰ ਵੀ ਤਾਂ ਮੈਂ ਉਧਰ ਆਇਆ ਮੈਂ ਕਹਿੰਦਾ ਕੁੱਤਾ ਕੀ ਕਾਰਾ ਕੀਤਾ ਕੰਤੀ ਮੈਂ ਕਰਨੇ ਕਰਨਾ ਜੋ ਤੁਹਾਡੇ ਕੋਲ ਹੈ ਕਿਹੜੀ ਨਹਿਰ ਸਟੈਗ ਹੋਈ ਨੂੰ ਮੈਂ ਆਪਣਾ ਨੋਕਾਰ ਹੋਪੇ ਪਾਸ ਸੰਗੋਸਪੀ ਤੋਂ ਵੀ ਤਾਂ ਕਿਵੇਂ ਸਟੈਗ ਪੂਰਾ ਕਿ ਬੰਨੇ ਅੱਜ ਹੀ ਮੈਂ ਆਪੇ